ਇਧਰਲੇ ਪਾਸੇ ਤੋਂ amritpal singh ਦੇ ਸਮਰਥਕਾਂ ਸਮਰਥਕਾਂ ਦੇ ਉੱਤੇ ਮਿੰਟੂ ਜੀ ਦੋਸ਼ ਲੱਗੇ ਨੇਗੇ। ਉਹਨਾਂ ਦੀ ਇੱਕ ਚੈਟ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਉਹਨਾਂ ਨੇ ਜਾਤੀ ਸੂਚਕ ਸ਼ਬਦ ਬੋਲੇ ਨੇ। ਕਹਿੰਦੇ ਮਿੰਟੂ ਜੀ ਬੜਾ ਮਾਮਲਾ ਭਖਿਆ ਹੋਇਆ। ਵੈਸੇ ਉਹ ਸਕਰੀਨਸ਼ਾਟ ਜੇ ਤਾਂ ਕਾਫੀ ਵਾਇਰਲ ਹੋਏ ਪਏ ਹੈਗੇ ਉਹ।
ਹਾਂਜੀ ਹਾਂਜੀ, ਉਹ ਤਾਂ ਮੈਂ ਦੇਖ ਰਿਹਾ ਸੀਗਾ ਕਿ ਇੱਕ ਨੈਸ਼ਨਲ ਨਿਊਜ਼ ਪੇਪਰ ਦਾ ਜਿਹੜਾ ਡਿਜੀਟਲ ਵਰਜ਼ਨ ਹੈ ਨਾ, ਉਹਦੇ ਵਿੱਚ ਵੀ ਲੱਗੇ ਹੋਏ ਨੇ।
ਜੀ, ਸਕਰੀਨਸ਼ਾਟ ਹੀ।
ਹਾਂਜੀ, ਸਕਰੀਨਸ਼ਾਟ ਲਾਏ ਹੋਏ ਨੇ ਉਹਨਾਂ ਨੇ।
ਜੀ।
ਤੇ ਦੇਖੋ, ਇਹ ਮਸਲਾ ਜਿਹੜਾ ਹੈ ਨਾ, ਉਹ ਇੱਕ ਕਹਿ ਲਓ ਕਿ ਚੈਟ ਵਾਇਰਲ ਹੋਈ ਹੈ ਕਥਿਤ ਤੌਰ ਤੇ ਵੀ, ਯਾਨੀ ਗਰੁੱਪ ਦੇ ਵਿੱਚ ਜਿਸ ਤਰ੍ਹਾਂ ਇੱਕ ਤੋਂ ਵੱਧ ਬੰਦੇ ਚੈਟ ਕਰਦੇ ਆ, ਤੇ ਤੁਹਾਨੂੰ ਪਤਾ ਗਰੁੱਪ ਦੇ ਵਿੱਚ ਕਈ ਵਾਰ ਸੌ ਪੰਜਾਹ ਬੰਦਾ ਵੀ ਹੁੰਦਾ, ਜ਼ਿਆਦੇ ਵੀ ਹੁੰਦੇ ਆ।
ਜੀ,
ਮੈਂ ਤੇ ਵੈਸੇ ਪੰਗੇ ਨਹੀਂ ਕਰਦਾ ਹੁੰਦਾ, ਤੇ ਕਈ ਤਾਂ ਉਹ ਰਾਤ ਨੂੰ ਫਿਰ ਲੱਗ ਪੈਂਦੇ ਆ, ਬਹਿਸ ਬਸਈਆ ਵੀ ਬਹੁਤ ਚੱਲਦਾ ਗਰੁੱਪਾਂ ਦੇ ਵਿੱਚ। ਸਾਡਾ ਵਾਲੀਬਾਲ ਵਾਲਿਆਂ ਦਾ ਉੱਥੇ ਵਾਲੀਬਾਲ ਵਾਲਿਆਂ ਤੇ ਵੀ ਕਈ ਵਾਰ ਖੜਕਾ ਦੜਕਾ ਹੋ ਜਾਂਦਾ ਆਪਸ 'ਚ, ਤਾਂ ਖੈਰ ਉਹ ਚੱਲਦਾ ਜੀ।
ਵੀ ਇਹ ਸਮੈਸ਼ ਨਹੀਂ ਮਾਰੀ, ਐ ਨਹੀਂ ਕੀਤਾ। ਹਾਂ ਜੀ
ਹਾਂਜੀ, ਚੱਲਦਾ। ਤਾਂ ਉਹ ਇਸ ਤਰ੍ਹਾਂ ਦੀ ਇੱਕ ਚੈਟ ਹੈ ਜਿਹਦੇ 'ਚ ਮਤਲਬ ਕਿ ਤਿੰਨ ਚੌਂ ਬੰਦਿਆਂ ਦੇ ਨਾਮ ਆ, ਇੱਕ ਕੋਈ ਅਕਾਲ ਸਹਾਇ ਬਘੇਲ ਚਾਚਾ ਤੇ ਇੱਕ ਪਰਮਜੀਤ ਅਕਾਲੀ, ਜਿਹੜੇ ਨਾਂ ਸ਼ੋਅ ਹੋ ਰਹੇ ਨੇ।
ਜੀ
ਉਹ ਹੁਣ ਕਥਿਤ ਤੌਰ ਤੇ ਕੀ ਹੈ ਕੀ ਨਹੀਂ ਹੈ, ਜਾਂਚ ਪੜਤਾਲ ਦਾ ਵਿਸ਼ਾ। ਪਰ ਉਹਨਾਂ ਦੇ ਵਿੱਚ ਗਾਂਹ ਜਾ ਕੇ ਜਿਹੜੀ ਚੈਟ ਦੇ ਵਿੱਚ ਇੱਕ ਗੱਲ ਕਹੀ ਗਈ ਆ, ਮਤਲਬ ਕਿ ਕਥਿਤ ਤੌਰ ਤੇ ਜੇ ਆਪਾਂ ਕਹੀਏ ਤਾਂ ਦਾਅਵਾ ਕੀਤਾ ਜਾ ਰਿਹਾ ਕਿ ਬਈ ਥੋੜ੍ਹਾ ਜਿਹਾ ਕੰਮ ਡਾਊਨ ਜਾ ਰਿਹਾ। ਇਹ ਵੀ ਦੇਖੋ ਤੁਸੀਂ, ਹੁਣ ਜੇ ਆਪਾਂ ਦੇਖਦੇ ਹਾਂ ਫੇਸਬੁੱਕ ਤੇ ਕੁਝ ਹੋਰ ਦਿਖ ਰਿਹਾ ਆਪਾਂ ਨੂੰ, ਪੰਜਾਬ ਦੇ ਕੁਝ ਪੱਤਰਕਾਰ ਵੀ ਕੁਝ ਹੋਰ ਹੀ ਦਿਖਾ ਰਹੇ ਨੇ, ਉਹ ਵੀ ਇੱਕ ਤਰਫਾ ਹੀ ਚੱਲ ਪਏ ਨੇ ਕਈ ਮਾਮਲਿਆਂ 'ਚ।
ਜੀ, ਜੀ ਜੀ
ਤਾਂ ਉੱਥੇ ਜਿਹੜੇ ਉਹ ਕਹਿ ਲਓ ਕਿ ਚੈਟ ਦੇ ਵਿੱਚ ਨੇ ਬੰਦੇ, ਉਹ ਕਹਿ ਰਹੇ ਨੇ ਕਿ ਡਾਊਨ ਜਾ ਰਿਹਾ, ਤੇ ਫਿਰ ਉਹ ਗੱਲ ਕਰ ਰਹੇ ਆ ਕਿ ਵੋਟਾਂ ਲਵੋ, ਜਿਵੇਂ ਆਪਾਂ ਪਿੰਡਾਂ ਦੇ ਵਿੱਚ ਵੇਖਦੇ ਹਾਂ ਖਰੀਦੋ ਫਰੋਖਤ। ਤੇ ਫਿਰ ਉੱਥੇ ਕਹਿ ਲਓ ਕਿ ਸਾਡੇ ਐਸਸੀ ਭਾਈਚਾਰੇ ਬਾਰੇ ਉਹ ਸ਼ਬਦ ਬੋਲੇ ਜਾਂਦੇ ਆ ਜਿਹੜੇ ਨਹੀਂ ਬੋਲ ਸਕਦੇ ਆਪਾਂ, ਉਹ ਉਹਨਾਂ ਸ਼ਬਦਾਂ ਦੇ ਵਿੱਚ ਕਥਿਤ ਤੌਰ ਤੇ। ਤੇ ਉਸ ਤੋਂ ਬਾਅਦ ਫਿਰ ਇਹ ਜਿਹੜਾ ਮਾਮਲਾ ਹੈ ਜਾਂਦਾ ਫਗਵਾੜਾ ਪੁਲਿਸ ਕੋਲ। ਰਵਿਦਾਸੀਆ ਵਾਲਮੀਕ ਭਾਈਚਾਰਾ ਜਿਹੜਾ ਉਹਨਾਂ ਦਾ ਇੱਕ ਸੰਗਠਨ ਆ, ਉਹ ਇਸ ਮਾਮਲੇ ਨੂੰ ਪੁੱਟ ਅਪ ਕਰਦੇ ਆ ਤੇ ਥਾਣੇ ਖੜਦੇ ਆ। ਪਹਿਲਾਂ ਪੁਲਿਸ ਨੇ ਉਹਨਾਂ ਨੂੰ ਟਰਕਾਇਆ ਹੋਊਗਾ, ਅੰਮ੍ਰਿਤਸਰ ਜਾਓ ਜੀ, ਖਡੂਰ ਸਾਹਿਬ ਜਾਓ ਜੀ। ਪਰ ਉਹ ਤੁਹਾਨੂੰ ਪਤਾ ਸੰਗਠਨ ਜਿਹੜੇ ਆ ਨਾ ਦੁਆਬੇ 'ਚ ਬਹੁਤ ਤਗੜੇ ਨੇ ਜਿਹੜੇ ਸੰਗਠਨ ਨੇ, ਚਾਹੇ ਤੁਸੀਂ ਰਵਿਦਾਸ ਟਾਈਗਰ ਫੋਰਸ ਨੂੰ ਲੈ ਲਓ, ਇਹ ਸੰਗਠਨ ਆ ਜਿਹੜੇ ਇਸ ਤਰ੍ਹਾਂ ਉੱਥੇ ਪੂਰਾ ਦਬਦਬਾ ਰੱਖਦੇ ਆ।
ਜੀ।
ਤਾਂ ਇਹਨਾਂ ਨੇ ਉੱਥੇ ਫਿਰ ਜ਼ੋਰ ਪਾ ਕੇ ਉਹ ਡਾਇਰੀ ਨੰਬਰ ਵਗੈਰਾ ਤਾਂ ਲਵਾ ਲਿਆ ਸੀਗਾ। ਬਾਅਦ ਦੇ ਵਿੱਚ ਮੈਨੂੰ ਪਤਾ ਨਹੀਂ ਹੈ, ਇਹ ਗੱਲ ਵੈਸੇ ਕੱਲ੍ਹ ਹੋ ਹੋ ਚੁੱਕੀ ਸੀਗੀ, ਕੱਲ੍ਹ ਦੇ ਦਿਨ ਇਹ ਵਾਪਰ ਚੁੱਕਾ ਸੀਗਾ ਸਾਰਾ ਘਟਨਾਕ੍ਰਮ, ਸ਼ਾਇਦ ਤੁਹਾਡੀ ਨਜ਼ਰ ਗਈ ਹੋਵੇ, ਮੈਨੂੰ ਪਤਾ ਨਹੀਂ। ਇਹ ਪਰਸੋਂ ਹੀ ਹੋ ਗਿਆ ਸੀਗਾ ਸ਼ਾਇਦ, ਇਹ ਸ਼ਿਕਾਇਤ ਵਾਲਾ ਕੰਮ ਹੋ ਗਿਆ ਸੀਗਾ।
ਪਰਸੋਂ ਰਾ ਹਾਂਜੀ, ਪਰਸੋਂ ਸਵੇਰੇ ਗਰੁੱਪਾਂ 'ਚ ਘੁੰਮਣ ਲੱਗ ਗਿਆ ਸੀ ਉਹ WhatsApp ਤੇ।
ਹਾਂਜੀ ਹਾਂਜੀ, ਮੈਂ ਇਸ ਖਬਰ ਨੂੰ ਕੱਲ੍ਹ ਸ਼ਾਇਦ ਨਹੀਂ, ਉਦਣ ਰਾਤ ਹੀ ਸ਼ਾਇਦ ਮੈਂ ਪੜ੍ਹਿਆ ਜਾਂ ਕੱਲ੍ਹ ਸਵੇਰ ਪੜ੍ਹਿਆ ਸੀਗਾ, ਤੇ ਇਹ ਖਬਰ ਲੱਗ ਗਈ ਸੀਗੀ।
ਜੀ।
ਉਸ ਤੋਂ ਬਾਅਦ ਹੁਣ ਰੌਲਾ ਜਿਹੜਾ ਉਹ ਇਸ ਗੱਲ ਦਾ ਪੈ ਗਿਆ ਕਿ ਪਰਮਜੀਤ ਸਿੰਘ ਅਕਾਲੀ ਆ ਜਿਹੜਾ, ਉਹ ਵੈਸੇ ਆਪ ਵੀ ਪੁਲਿਸਿੰਗ ਕਰ ਲੈਂਦੇ ਨੇ ਕਈ ਮਾਮਲਿਆਂ 'ਚ, ਉਹਨਾਂ ਨੇ ਵੀ ਸ਼ਿਕਾਇਤ ਦੇ ਦਿੱਤੀ ਹੈ ਬਰੋਬਰ ਕਿ ਇਹ ਜਿਹੜੀ ਚੈਟ ਆ ਤਥਾਕਥਿਤ, ਇਹ ਫਰਜ਼ੀ ਆ।
ਜੀ
ਹਾਲਾਂਕਿ ਇੱਕ ਆਡੀਓ ਵੀ ਉਹਨਾਂ ਦੀ ਚੱਲ ਰਹੀ ਆ, ਕਥਿਤ ਤੌਰ ਤੇ ਆ, ਅਸੀਂ ਕੋਈ ਪੁਸ਼ਟੀ ਨਹੀਂ ਕਰ ਸਕਦੇ, ਡਿਸਕਲੇਮਰ ਹੈ ਸਾਡਾ ਇਹ ਕਿ ਅਸੀਂ ਕਿਸੇ ਵੀ ਆਡੀਓ ਜਾਂ ਵੀਡੀਓ ਦੀ ਆਪਣੇ ਪੱਧਰ ਤੇ ਪੁਸ਼ਟੀ ਨਹੀਂ ਕਰ ਸਕਦੇ।
ਜੀ
ਉਹਦੇ 'ਚ ਵੀ amritpal singh ਦੇ ਜਿੱਤ ਹਾਰ ਤੇ ਉਹ ਕਿਸੇ ਨੂੰ ਮੰਦਾ ਚੰਗਾ ਬੋਲ ਰਹੇ ਨੇ, ਰਿਸ਼ਤਾ ਕਰਨਾ ਵਗੈਰਾ ਜਿਹੜੇ ਸ਼ਬਦ ਇਸਤੇਮਾਲ ਕੀਤੇ ਜਾ ਰਹੇ ਨੇ, ਤਾਂ ਉਹ ਵੀ ਇੱਕ ਆਡੀਓ ਵਾਇਰਲ ਹੋਈ ਆ। ਤਾਂ ਹੁਣ ਇਸ ਮਾਮਲੇ 'ਚ ਇਹ ਇੱਕ ਨਵਾਂ ਪੱਖ ਆ ਕਿ ਪਰਮਜੀਤ ਸਿੰਘ ਅਕਾਲੀ ਵੀ ਸ਼ਿਕਾਇਤ ਦੇ ਆਇਆ ਕਿ ਭਾਈ ਇਹ ਜਿਹੜੀ ਚੈਟ ਆ ਫਰਜ਼ੀ ਬਣਾਈ ਗਈ ਆ।
ਜੀ।
ਪਰ ਦੂਸਰੇ ਪਾਸੇ ਜਿਹੜੇ ਕੁਝ ਆਈਡੀ ਵਗੈਰਾ ਚਲਾਉਂਦੇ ਨੇ, ਸੋਸ਼ਲ ਮੀਡੀਆ ਦੇ ਅਕਾਊਂਟ ਹੈ ਜਿਹੜੇ ਕਿ amritpal singh ਦੇ ਵਿਰੋਧ ਦੇ ਵਿੱਚ ਆ, ਤਾਂ ਉਹ ਇਹਨਾਂ ਚੀਜ਼ਾਂ ਨੂੰ ਹੁਣ ਦੂਜੇ ਪਾਸੇ ਕਰ ਰਹੇ ਆ ਕਿ ਹੁਣ ਇਹ ਮੁੱਕਰ ਰਹੇ ਨੇ।
ਜੀ ਹਾਂ, ਉਹ ਫੇਸਬੁੱਕ ਵਗੈਰਾ ਦੇ ਉੱਤੇ ਉਹਨਾਂ ਨੇ ਉਹ ਚੈਟਾਂ ਵਾਇਰਲ ਕੀਤੀਆਂ ਜੀ।
ਇਹ ਪਤਾ ਨਹੀਂ ਹੁਣ ਸੱਚਾਈ ਕੀ ਆ, ਸੱਚਾਈ ਕੀ ਆ ਮੈਨੂੰ ਨਹੀਂ ਪਤਾ, ਜਾਂਚ ਪੜਤਾਲ ਹੋਵੇ। ਤਾਂ ਜਿਹੜਾ ਵੀ ਕੋਈ ਐਡਮਿਨ ਆ, ਹੁਣ amritpal singh ਨੇ ਬਾਹਰ ਆਉਣਾ ਕਿ ਨਹੀਂ ਆਉਣਾ ਉਹ ਤਾਂ ਬਾਅਦ ਸਮਾਂ ਤੈਅ ਕਰੇਗਾ। ਕਿਤੇ ਇੱਥੇ ਵਾਲਾ ਜਿਹੜਾ ਕੋਈ ਐਡਮਿਨ ਵਗੈਰਾ ਕਿਸੇ ਗਰੁੱਪ ਦਾ ਇਸ ਤਰ੍ਹਾਂ ਦਾ ਹੋਇਆ, ਚਾਹੇ ਉਹ ਫਰਜ਼ੀ ਬਣਾਇਆ ਗਿਆ ਗਰੁੱਪ ਹੈ ਤੇ ਚਾਹੇ ਅਸਲੀ ਆ, ਉਹ amritpal singh ਬਾਹਰ ਆਵੇਗਾ ਕਿ ਨਹੀਂ ਆਵੇਗਾ ਉਹ ਚਾਰ ਜੂਨ ਤੈਅ ਕਰੇਗੀ।
ਜੀ।
ਤੁਸੀਂ ਅੰਦਰ ਚਲੇ ਜਾਣਾ, S C S T act ਲੱਗੇਗਾ ਤੁਹਾਡੇ ਤੇ
ਹਾਂ, ਜਿਹੜੇ ਜੇ ਕੋਈ ਕਰਦਾ ਇਸ ਤਰ੍ਹਾਂ ਦੇ ਨਾਲ
ਜੇ ਇਸ ਤਰ੍ਹਾਂ ਕੋਈ ਫੜਿਆ ਗਿਆ। ਮੈਂ ਤੁਹਾਨੂੰ ਇਹ ਸ਼ਰੇਆਮ ਦੱਸ ਦਿੰਦਾ ਕਿ S C S T act ਜਿਹੜਾ ਹੈ ਉਹਨੂੰ ਇਦਾਂ ਕਰ ਲਓ ਕਿ ਗੂਗਲ ਕਰ ਲਓ ਪਹਿਲਾਂ, ਜੇ ਲੱਗ ਗਿਆ ਤਾਂ ਕੀ ਬਣੇਗਾ, ਫਿਰ ਮੁੜ ਕੇ ਧਰਨੇ ਦਿੰਦੇ ਫਿਰਦੇ ਜੇ ਕਿ ਸਾਡੇ ਨਾਲ ਧੱਕਾ ਹੁੰਦਾ। ਜੇ ਕਿਸੇ ਨੇ ਇਸ ਤਰ੍ਹਾਂ ਕਿਹਾ ਤਾਂ ਪ੍ਰਮਾਣ ਕਰੋ ਗਲਤੀ ਹੋ ਗਈ ਆ, ਮਾਫੀ ਮੰਗ ਲਓ। ਜੇ ਨਹੀਂ ਨਹੀਂ ਤਾਂ ਜਿਸ ਨੇ ਵੀ ਉਹ ਕੀਤਾ, ਜਿਸ ਨੇ ਉਹ ਫਰਜ਼ੀਵਾੜਾ ਕੀਤਾ, ਮੰਨ ਲਓ ਕਿ amritpal singh ਦਾ ਕੋਈ ਵਿਰੋਧੀ ਹੈ, ਜੇ ਉਹ ਇਸ ਤਰ੍ਹਾਂ ਦੀ ਗੋਂਦ ਗੁੰਦਦਾ ਹੈ ਕਿ ਇਸ ਤਰ੍ਹਾਂ, ਕਿਉਂਕਿ ਆਪਾਂ ਨੂੰ ਪਤਾ ਫਰਜ਼ੀ ਚੀਜ਼ਾਂ ਕੁਝ ਕ੍ਰੀਏਟ ਹੋ ਜਾਂਦੀਆਂ ਨੇ ਅੱਜ ਕੱਲ੍ਹ, ਸੌਫਟਵੇਅਰ ਟੂਲ ਇਸ ਤਰ੍ਹਾਂ ਦੇ ਹੈਗੇ ਨੇ, ਤਾਂ ਉਹ ਸਾਰੀਆਂ ਚੀਜ਼ਾਂ ਕ੍ਰੀਏਟ ਹੋ ਜਾਂਦੀਆਂ ਨੇ। ਜਿਸ ਨੇ ਉਹ ਕੀਤਾ, ਜੇ ਉਹ ਇੰਡੀਆ 'ਚ ਹੋਇਆ ਤਾਂ ਫਿਰ ਉਹ ਵੀ ਫਸ ਜਾਏਗਾ, ਉਹ ਵੀ ਕਸੂਤਾ ਫਸ ਜਾਏਗਾ। ਤਾਂ ਖੈਰ ਇਹਨਾਂ ਨੇ ਟਲਣਾ ਨਹੀਂ ਹੈ। ਜਿਹੜੇ ਉੱਥੇ ਭਾਈਚਾਰੇ ਵਾਲੇ ਦੁਆਬੇ 'ਚ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਕਾਫੀ ਤਾਕਤ ਰੱਖਦੇ ਨੇ ਉੱਥੇ, ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ ਯਾਰ।
ਜੀ।
ਮੈਂ ਤੇ ਹੈਰਾਨ ਆ, ਦੇਖੋ ਵੈਸੇ ਤੇ ਇਹਨਾਂ ਨੂੰ ਮੈਂ ਬੇਨਤੀ ਕਰਾਂ ਕਿ ਗੱਲ ਹੁੰਦੀ ਹੈ ਕਿ ਵੋਟਾਂ ਦਿਲ ਜਿੱਤਣਾ ਹੁੰਦਾ, ਵੋਟ ਜਿਹੜੀ ਨਾ ਦਿਲ ਜਿੱਤਣਾ ਹੁੰਦਾ ਹੈ। ਆਮ ਆਦਮੀ ਪਾਰਟੀ ਦਾ ਸਤਾਰਾਂ ਚ ਹਾਰ ਦਾ ਵੱਡਾ ਕਾਰਨ ਇਹੀ ਸੀਗਾ ਕਿ ਇਹਨਾਂ ਦੀ ਜਿਹੜੀ ਟਰੋਲਿੰਗ ਕੰਪਨੀ ਸੀਗੀ ਨਾ, ਉਹਨੇ ਹਰੇਕ ਨੂੰ ਗਾਲ ਦੁੱਪੜ ਕਰਨਾ, ਹਰੇਕ ਨੂੰ ਗਾਲ ਦੁੱਪੜ ਕਰਨਾ। ਕਿਸੇ ਨੇ ਮਤਲਬ ਕਿ ਕੋਈ ਚੱਜ ਦੀ ਗੱਲ ਵੀ ਕਰਨੀ ਜੇ ਉਹ ਵਿਰੋਧੀ ਪਾਰਟੀ ਦਾ ਤਦ ਵੀ ਗਾਲ ਦੁੱਪੜ। ਉਹਨਾਂ ਦਾ ਹਸ਼ਰ ਕੀ ਹੋਇਆ, ਸਾਰੇ ਸਰਵੇ ਵਗੈਰਾ ਝੂਠੇ ਪੈ ਗਏ ਸੀਗੇ।
ਜੀ।
ਬਾਈ ਦੇ ਵਿੱਚ ਇਹਨਾਂ ਨੇ ਇਸ ਗੱਲੋਂ ਥੋੜ੍ਹਾ ਲਗਾਮ ਲਾ ਕੇ ਰੱਖੀ
ਤੇ ਸਤਾਰਾਂ ਚ ਜਿਹੜੇ ਬੰਦੇ ਇਸ ਤਰ੍ਹਾਂ ਕਰਦੇ ਸੀ ਉਹ ਮੈਨੂੰ ਲੱਗਦਾ ਖੁੱਡੇ ਲਾਈਨ ਵੀ ਲੱਗੇ ਗਏ ਆਲਮੋਸਟ।
ਖੁੱਡੇ। ਹਾਂਜੀ, ਬਾਈ ਦੇ ਵਿੱਚ ਫਿਰ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਦਾਂ ਨਹੀਂ ਹੁੰਦਾ।
ਜੀ
ਦੇਖੋ amritpal singh election ਲੜ ਰਿਹਾ, amritpal singh ਜਦੋਂ ਬਾਹਰ ਸੀ ਤਦ ਵੀ ਉਹਦੇ ਤੇ ਸਵਾਲ ਹੁੰਦੇ ਸੀ, ਉਹ ਇੰਟਰਵਿਊਜ਼ ਦੇ ਵਿੱਚ ਬੜੇ ਦਲੇਰਾਨਾ ਢੰਗ ਨਾਲ ਜਵਾਬ ਦਿੰਦਾ ਸੀਗਾ।
ਬੇਬਾਕੀ ਨਾਲ ਜਵਾਬ ਦਿੰਦਾ ਸੀਗਾ। ਸਵਾਲ ਉਦੋਂ ਵੀ ਹੁੰਦੇ ਸੀ, ਸਵਾਲ ਜਿਹੜੇ ਐਕਸ਼ਨਸ ਹੁੰਦੇ ਉਹਦੇ ਤੇ ਵੀ ਹੁੰਦੇ ਆ, ਸਵਾਲ ਤੁਹਾਡੀ ਪੋਲਿਟਿਕਸ ਤੇ ਵੀ ਹੋਣਗੇ। ਸਵਾਲ amritpal singh ਦੇ ਚਾਚੇ ਤੇ ਹੋਣ ਡਿਆ ਨਾ।
ਜੀ।
ਹੁਣ ਲੌਜਿਕ ਤਾਂ ਉੱਥੇ ਇਹੋ ਹੀ ਹੈ ਕਿ ਬਈ ਜੇ ਮੰਨ ਲਓ ਚਾਚੇ ਦਾ ਪਿਛੋਕੜ ਕਾਂਗਰਸੀ ਹੈ ਤਾਂ ਫਿਰ ਰਾਹੁਲ ਗਾਂਧੀ ਦਾ ਵੀ ਤਾਂ ਪਿਛੋਕੜ ਹੀ ਹੈ ਗਾਂਧੀ ਪਰਿਵਾਰ ਦੇ ਨਾਲ। ਉਹਨੇ ਕਿਹੜਾ ਕੋਈ ਹੱਥੀਂ ਕੀਤਾ ਕੁਛ, ਜਾਂ ਅੱਜ ਦੀ ਲੀਡਰਸ਼ਿਪ ਨੇ ਕਿਹੜਾ ਕੋਈ ਗੁਨਾਹ ਕੀਤਾ ਜਦੋਂ ਤੁਸੀਂ ਉਹ ਕਾਂਗਰਸ ਸਾਰੀ ਨੂੰ ਕਾਤਲ ਗਰਦਾਨ ਦਿਓ? ਮਤਲਬ ਕਿ ਇਹ ਸਵਾਲ ਜਾਂ ਇਹ ਤਰਕ ਵਿਤਰਕ ਜਿਹੜੇ ਉਹ ਚੱਲਦੇ ਰਹਿੰਦੇ ਆ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ, ਪੰਜਾਬ ਦੀ ਪੋਪੂਲੇਸ਼ਨ ਦੋ ਕਰੋੜ ਸੱਤਰ ਲੱਖ ਸੀਗੀ ਦੋ ਹਜ਼ਾਰ ਗਿਆਰਾਂ ਦੇ ਸੈਂਸਸ ਦੇ ਵਿੱਚ, ਉਦੋਂ ਬਾਅਦ ਤੇ ਹੋਈ ਨਹੀਂ। ਬੱਤੀ ਫੀਸਦ ਅਠਾਸੀ ਲੱਖ ਸੱਤਰ ਹਜ਼ਾਰ ਵੋਟ ਸੀ ਐਸਸੀ ਕਮਿਊਨਿਟੀ ਦੀ। ਕਿੰਨੀ? ਨੋਟ ਕਰ ਲਓ, ਅਠਾਸੀ ਲੱਖ ਸੱਤਰ ਹਜ਼ਾਰ, ਅੰਕੜਿਆਂ ਦੇ ਆਧਾਰ ਤੇ ਕਹਿਣਾ ਬੱਤੀ ਫੀਸਦ ਬਣਦੀ ਹੈ। ਜਨਰਲ ਵੋਟ ਉਸ ਤੋਂ ਬਾਅਦ ਘਟੀ ਹੈ ਗਿਆਰਾਂ ਤੋਂ ਬਾਅਦ, ਤੇ ਐਸਸੀ ਵੋਟ ਹੁਣ ਲਗਭਗ ਪੈਂਤੀ ਫੀਸਦ ਆ। ਤੁਸੀਂ ਕਿਸੇ ਵੀ ਸੀਟ ਤੇ ਜਾਂ ਕਿਸੇ ਵੀ ਸਮਾਜਿਕ ਮੂਵਮੈਂਟ ਦੇ ਵਿੱਚ, ਰਾਜਨੀਤਿਕ ਮੂਵਮੈਂਟ 'ਚ ਇਸ ਭਾਈਚਾਰੇ ਨੂੰ ਤਾਂ ਤੁਸੀਂ ਕਿਤੇ ਵੀ ਹਾਸ਼ੀਏ ਤੇ ਕਰ ਹੀ ਨਹੀਂ ਸਕਦੇ। ਜੇ ਮਾੜਾ ਚੰਗਾ ਬੋਲੋਗੇ, ਕੱਲਾ ਵੋਟਾਂ ਦਾ ਨਹੀਂ, ਇਹ ਪੋਲਰਾਈਜੇਸ਼ਨ ਹੋਣੀ ਜੇਗਾ। ਇਹ ਤੇ ਭਾਜਪਾ ਦੇ ਹੱਕ 'ਚ ਆ ਸ਼ਰੇਆਮ। ਜੋ ਤੁਸੀਂ ਕਰ ਰਹੇ ਹੋ ਉਹ ਕੀ ਬਣਾ ਰਿਹਾ, ਜੱਟ ਵਰਸਸ ਦਲਿਤ। ਇੱਥੇ ਉਹਨਾਂ ਦੀ ਇੱਕ ਵੱਖਰੀ ਕਿਸਮ ਦੀ ਪੋਲਰਾਈਜੇਸ਼ਨ ਆ।
ਉਹ ਤਾਂ ਅਗਲੇ ਪਹਿਲੀ ਐਫਰਟ ਸੀ ਇਸ ਤਰ੍ਹਾਂ ਦੇ ਕਰਦੇ।
ਹਾਂਜੀ, ਸ਼ਹਿਰੀ ਬਨਾਮ ਪੇਂਡੂ, ਕਾਰੋਬਾਰੀ ਬਨਾਮ ਕਿਸਾਨ। ਸੋ ਇਹਨਾਂ ਚੀਜ਼ਾਂ ਦੇ ਨਾਲ ਇਹ ਜੋ ਵੀ ਹੈ, ਭਾਵੇਂ ਕੋਈ ਸਾਜ਼ਿਸ਼ ਕਿਸੇ ਨੇ ਕੀਤੀ ਹੈ, ਚਾਹੇ ਹਕੀਕੀ ਰੂਪ 'ਚ ਹੈ, ਬਹੁਤ ਗਲਤ ਕੰਮ ਕੀਤਾ, ਤੇ ਇਹ ਅਖੀਰ ਦੇ ਵਿੱਚ ਜਾ ਕੇ ਢੁੱਕਣਾ ਭਾਜਪਾ ਦੇ ਹੱਕ 'ਚ ਇਹ ਚੀਜ਼ਾਂ ਨੇ। ਜਿਵੇਂ ਜਿਵੇਂ ਆਪਣਾ ਇਸ ਤਰ੍ਹਾਂ ਆਪਸ ਦੇ ਵਿੱਚ ਕੋਈ ਪਿਆਰ ਇਤਫਾਕ ਹੈ ਜਿਹੜਾ ਜਿਹੜਾ ਉਹ ਤਰੇੜਿਆ ਜਾਏਗਾ।
ਜੀ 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 ਮੇਰੀ ਗੱਲ ਮਿੰਟੂ ਜੀ ਸ਼ਿਕਾਇਤਕਰਤਾ ਧਿਰ ਜਿਹੜੀ ਉਹਨਾਂ ਨਾਲ ਵੀ ਹੋਈ ਸੀ, ਉਹ ਕਹਿੰਦੇ ਸੀ ਅਸੀਂ ਸ਼ਿਕਾਇਤ ਦਿੱਤੀ ਹੈਗੀ, ਸ਼ਿਕਾਇਤ ਦਿੱਤੀ ਹੈ ਪਰਸੋਂ ਰਾਤ ਨੂੰ ਜੀ।
ਅੱਛਾ ਜੀ ਜੀ ਹਾਂਜੀ, ਮੈਂ ਤੁਹਾਨੂੰ ਦੱਸਿਆ ਨਾ, ਪਰਸੋਂ ਦੀ ਸ਼ਿਕਾਇਤ ਹੈ ਜੀ।
ਉਹ ਕਹਿੰਦੇ ਪਰਸੋਂ ਸਵੇਰੇ ਕੰਮ ਹੀ ਘੁੰਮਣ ਲੱਗ ਗਿਆ ਸੀਗਾ। ਹਾਂ, ਪਰਸੋਂ ਪਰਸੋਂ ਰਾਤ ਨੂੰ ਦਿੱਤੀ ਹੈ, ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਹਾਂਜੀ,
ਪੁਲਿਸ ਨਾਲ ਮੇਰੀ ਗੱਲ ਹੋਈ ਸੀਗੀ, ਉਹ ਕਹਿੰਦੇ ਐਫ ਆਈ ਆਰ ਨਹੀਂ ਹੋਈ, ਅਸੀਂ ਮਾਮਲੇ ਦੀ ਇੱਕ ਤਾਂ ਤਫਤੀਸ਼ ਕਰਦੇ ਪਏ, ਦੂਸਰਾ ਇਹ ਗੱਲ ਕਿ ਇਸ ਵੇਲੇ ਤੁਹਾਨੂੰ ਪਤਾ ਜ਼ਿਆਦਾਤਰ ਫੋਰਸ ਆ ਜਿਹੜੀ ਕਹਿੰਦੇ ਇਲੈਕਸ਼ਨ ਵਗੈਰਾ 'ਚ ਲੱਗੀ ਹੋਈ ਹੈ ਜੀ।
ਯਾਨੀ ਐਫ ਆਈ ਆਰ ਨਹੀਂ ਹੋਈ, ਹਾਂ ਡਿਊਟੀਆਂ ਲੱਗੀਆਂ ਨੇ।
ਜੀ ਪਰ ਜਿਹੜਾ ਇਹ ਭਾਈਚਾਰਾ ਇਹ ਕਹਿੰਦੇ ਕਿ ਜੇ ਨਾ ਕੁਝ ਗੱਲ ਬਣਿਆ ਤਾਂ ਅਸੀਂ ਬਈ ਅਗਲਾ ਐਕਸ਼ਨ ਆਪਦਾ ਉਲੀਕਾਂਗੇ। ਦੂਜੇ ਪਾਸੇ ਤੋਂ ਪਰਮਜੀਤ ਸਿੰਘ ਅਕਾਲੀ ਕਹਿੰਦੇ ਕਿ ਬਈ ਇਹ ਜਿਹੜਾ ਫਰਜ਼ੀ ਹੈ, ਕਹਿੰਦੇ ਕਿ ਜੇ ਹੈ ਸੀ ਤਾਂ ਉਹਦੇ ਵਿੱਚ ਆਡੀਓ ਮੈਸੇਜ ਸੀਗੇ, ਉਹ ਵੀ ਪਲੇ ਕਰ ਦਿੰਦੇ, ਕਹਿੰਦੇ ਕਿ ਬਈ। ਤੇ ਉਹਨਾਂ ਨੇ ਵੀ ਇੱਕ ਸ਼ਿਕਾਇਤ ਆ ਜਿਹੜੀ ਉਹ ਦਿੱਤੀ ਹੋਈ ਆ ਸਾਈਬਰ ਸੈੱਲ ਨੂੰ, ਕਹਿੰਦੇ ਕਿ ਬਈ ਫੇਕ ਆ ਜੀ।
ਹੂੰ ਵੌਇਸ ਨੋਟ ਜਿਹੜੇ ਦਿਖ ਰਹੇ ਨੇ। ਚਲੋ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਜੇ ਪਰਮਜੀਤ ਸਿੰਘ ਅਕਾਲੀ ਹੋਰੀ ਕਹਿ ਰਹੇ ਨੇ, ਚਲੋ ਆਪਾਂ ਉਹਨਾਂ ਦਾ ਵੀ ਪੱਖ ਰੱਖਣਾ ਜ਼ਰੂਰੀ ਹੈ, ਮੈਂ ਤੇ ਆਪ ਰੱਖ ਦਿੱਤਾ ਹੈ, ਤਾਂ ਚਲੋ ਜਾਂਚ ਪੜਤਾਲ ਹੋ ਜਾਵੇ, ਪਤਾ ਲੱਗ ਜਾਵੇ ਕੌਣ ਦੋਸ਼ੀ ਹੈ।
ਜੀ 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 ਜੀ
ਪਰ ਇਸ ਤਰ੍ਹਾਂ ਦੀਆਂ ਹਰਕਤਾਂ ਜੇ ਕੋਈ ਸਾਜ਼ਿਸ਼ਨ ਕਰ ਰਿਹਾ ਤਾਂ ਦੂਸਰਿਆਂ ਨੂੰ ਇਹਦੇ ਤੇ ਗੌਰ ਕਰਨ ਦੀ ਜ਼ਰੂਰਤ ਹੈ। ਤੇ ਜੇ ਕੋਈ ਇਸ ਤਰ੍ਹਾਂ amritpal singh ਦਾ ਸਮਰਥਕ ਕਰ ਰਿਹਾ ਨਾ, ਤਾਂ ਉਹ ਸਮਰਥਨ ਨਹੀਂ ਕਰ ਰਿਹਾ, ਇਹਦਾ ਮਤਲਬ ਹੈ ਕਿ ਤੁਸੀਂ ਤੇ ਬਹੁਤ ਵੱਡੀ ਇੱਕ ਵਸੋਂ ਨੂੰ ਨਾਰਾਜ਼ ਕਰ ਰਹੇ ਹੋ, ਦੂਰ ਕਰ ਰਹੇ ਹੋ।
ਜੀ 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 ਗੱਲ ਗੱਲ ਬਿਲਕੁਲ ਠੀਕ ਹੈ ਜੀ। ਤਾਂ ਇਧਰਲੇ ਪਾਸੇ ਸਾਡੀ ਟੈਕਨੀਕਲ ਟੀਮ ਨੇ ਵੀ ਬਾਈ ਸਪਸ਼ਟ ਕੀਤਾ ਕਿ ਬਾਈ ਅਸੀਂ ਕਿਸੇ ਵੀ ਪਾਰਟੀ ਨੂੰ ਨਾ ਤਾਂ ਵੋਟ ਪਾਉਣ ਦਾ, ਨਾ ਉਹਦੇ ਸਮਰਥਨ ਦੇ ਵਿੱਚ, ਨਾ ਉਹਦੇ ਵਿਰੋਧ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਰਾਏ ਨਹੀਂ ਰੱਖਦੇ ਜੀ। ਹਾਂ, ਉਹ ਗੱਲ ਵੱਖਰੀ ਹੈ ਕਿ ਬਈ ਜੋ ਆਲੋਚਨਾ ਹੁੰਦੀ ਹੈ ਜਾਂ ਕਿਸੇ ਨਾ ਕਿਸੇ ਪੱਖ ਨੂੰ ਲੈ ਕੇ ਉਹਦੇ ਉੱਤੇ ਗੱਲਬਾਤ ਕੀਤੀ ਜਾਂਦੀ ਹੈ, ਸੋ ਤੁਸੀਂ ਆਪਣੀ ਸਮਝ ਦੇ ਮੁਤਾਬਕ ਵੋਟ ਆਪਣੀ ਆ ਪੋਲ ਕਰਿਓ। ਤਾਂ ਇਹ ਚੀਜ਼ ਹੈ ਜਿਹੜੀ ਸਾਡਾ ਕਹਿ ਲਓ ਕਿ ਵੀ ਅਸੀਂ ਸਪਸ਼ਟ ਕਰਦੇ ਹਾਂ ਤੁਹਾਨੂੰ।